ਸਭ ਤੋਂ ਪਹਿਲਾਂ ਸਾਰੇ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਕਦਮ ਹੀ ਸਾਡਾ ਪ੍ਰੋਗਰਾਮ ਬਣਿਆ ਤੇ ਤੁਸੀਂ ਸਾਰੇ ਇੰਨੇ ਭਾਰੀ ਸੰਖਿਆ ਚ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਕਿ ਇਸ ਪ੍ਰੈਸ ਮਿਲਣੀ ਨੂੰ ਕਵਰ ਕਰਨ ਚ ਤੁਸੀਂ ਸਾਰੇ ਆਏ ਹੋ। ਅੱਜ ਦੀ ਪ੍ਰੈਸ ਮਿਲਣੀ ਚ ਆਮ ਆਦਮੀ ਪਾਰਟੀ ਦੇ ਵੱਲੋਂ ਮੈਂ ਬੋਲਾਂਗਾ ਤੇ ਸਾਡੇ ਕਾਂਗਰਸ ਦੇ ਪ੍ਰੈਜ਼ੀਡੈਂਟ ਜਿਹੜੇ ਚੰਡੀਗੜ੍ਹ ਦੇ ਨੇ ਲੱਕੀ ਸਾਹਿਬ, ਇਹ ਬੋਲਣਗੇ ਤੇ ਸਾਡੇ ਨਾਲ ਸਾਡੇ ਸਾਰੇ ਕਾਉਂਸਲਰਸ ਆਮ ਆਦਮੀ ਪਾਰਟੀ ਦੇ ਵੀ ਤੇ ਕਾਂਗਰਸ ਦੇ ਵੀ ਨਾਲ ਰਹਿਣਗੇ। ਅੱਜ ਦੀ ਜਿਹੜੀ ਸਾਡੀ ਮੇਨ ਪ੍ਰੈਸ ਮਿਲਣੀ ਦਾ ਉਹ ਤੁਸੀਂ ਸਾਰਿਆਂ ਨੇ ਕਈ ਦਿਨਾਂ ਤੋਂ ਇਹ ਕਵਰ ਕਰ ਰਹੇ ਸੀ ਤੇ ਅੱਜ ਮੁਬਾਰਕਾਂ ਦਾ ਦਿਨ ਇਹ ਹੈਗਾ ਕਿ ਸਾਡੇ ਜਿਹੜੇ ਮੇਅਰ ਕੈਂਡੀਡੇਟ ਸੀਗੇ, ਸਾਂਝੇ ਮੇਅਰ ਕੈਂਡੀਡੇਟ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੁਲਦੀਪ ਕੁਮਾਰ ਜੀ, ਉਹ ਅੱਜ ਮੇਅਰ ਸੁਪਰੀਮ ਕੋਰਟ ਵੱਲੋਂ ਚੁਣੇ ਗਏ। ਉਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਕਿਉਂਕਿ ਤੁਸੀਂ ਸਾਰਿਆਂ ਨੇ ਇਹ ਸਾਰੀ ਚੀਜ਼ਾਂ ਨੂੰ ਪ੍ਰੈਸ ਦੇ ਉੱਤੇ ਸਾਰੇ ਦੇਸ਼ 'ਚ, ਵਿਦੇਸ਼ 'ਚ, ਇਕੱਲੇ ਚੰਡੀਗੜ੍ਹ ਦਾ ਚੁਣਾਵ ਨਹੀਂ ਰਹਿ ਗਿਆ ਸੀ, ਇਹ ਚੁਣਾਵ ਇੰਟਰਨੈਸ਼ਨਲ ਚੁਣਾਵ ਬਣ ਗਿਆ ਸੀ। ਔਰ ਮੈਨੂੰ ਯਾਦ ਆਉਂਦਾ ਕਿ ਅਸੀਂ ਜਦ ਦਿੱਲੀ ਗਏ, ਡਾਕਟਰ ਸੰਦੀਪ ਪਾਠਕ ਜੀ ਨੇ ਕੁਲਦੀਪ ਕੁਮਾਰ ਨੂੰ ਕਿਹਾ, "अब तुम ਚੰਡੀਗੜ੍ਹ ਕੇ ਮੇਅਰ ਨਹੀਂ, ਇੰਟਰਨੈਸ਼ਨਲ ਮੇਅਰ ਬਣ ਰਹੇ ਹੋ।" ਔਰ ਮੈਨੂੰ ਅੱਛੀ ਤਰ੍ਹਾਂ ਉਹ ਦਿਨ ਯਾਦ ਹੈ। ਔਰ ਮੈਂ ਸਮਝਦਾ ਕਿ ਇਹ ਜਿਹੜੀ ਲੜਾਈ ਸੀਗੀ, ਉਹ ਇੰਨੀ ਸੌਖੀ ਨਹੀਂ ਸੀ, ਕਈ ਚੈਲੰਜਸ ਸੀਗੇ। ਸਭ ਤੋਂ ਪਹਿਲਾਂ ਤਾਂ ਇਹ ਇਲੈਕਸ਼ਨ ਕਰਾਉਣ ਲਈ ਤਿਆਰ ਨਹੀਂ ਸੀ। ਸਾਡੀ ਡਿਸਕਸ਼ਨ ਹੋਈ ਔਰ ਮੈਨੂੰ ਯਾਦ ਹੈ ਔਰ ਮੈਂ ਧੰਨਵਾਦੀ ਹਾਂ ਗੁਰਪ੍ਰੀਤ ਜੀ ਗਾਪੀ ਜੀ ਦਾ, ਇਹਨਾਂ ਨੇ ਵੀ ਇੱਕ ਸਲਾਹ ਦਿੱਤੀ ਕਿ ਆਪਾਂ ਡਿਪਟੀ ਕਮਿਸ਼ਨਰ ਨੂੰ ਇੱਕ ਪ੍ਰੈਜੈਂਟੇਸ਼ਨ ਦਈਏ। ਉਹ ਡਿਪਟੀ ਕਮਿਸ਼ਨਰ ਨੂੰ ਪ੍ਰੈਜੈਂਟੇਸ਼ਨ ਦਿੱਤੀ ਗਈ, ਕਿਉਂਕਿ ਚੁਣਾਵ ਕਰਾ ਹੀ ਨਹੀਂ ਰਹੇ ਸੀ। ਪ੍ਰੈਜੈਂਟੇਸ਼ਨ ਦੇਣ ਤੋਂ ਬਾਅਦ ਚੁਣਾਵ ਦਾ ਸਿਸਟਮ ਸ਼ੁਰੂ ਹੋਇਆ। ਦਸ ਤਰੀਕ ਨੂੰ ਚੁਣਾਵ ਜਿਹੜਾ ਹੈ ਉਹ ਐਲਾਨ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਜਿਸ ਹਿਸਾਬ ਨਾਲ ਡੇਲੀ ਕੰਮ ਅੱਗੇ ਚੱਲਦਾ ਹੈ, ਸਾਡਾ ਸਮਝੌਤਾ ਹੁੰਦਾ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਔਰ ਮੇਅਰ ਕੈਂਡੀਡੇਟ ਕੁਲਦੀਪ ਕੁਮਾਰ ਜੀ ਨੂੰ ਚੁਣਿਆ ਜਾਂਦਾ ਔਰ ਇਸ ਹਿਸਾਬ ਨਾਲ ਸੀਨੀਅਰ ਡਿਪਟੀ ਮੇਅਰ ਗੁਰਪ੍ਰੀਤ ਗਾਬੀ ਜੀ ਨੂੰ ਚੁਣਿਆ ਜਾਂਦਾ ਤੇ ਜਿਹੜੇ ਡਿਪਟੀ ਮੇਅਰ ਸੀਗੇ ਉਹ ਸਾਡੇ ਨਿਰਮਲਾ ਦੇਵੀ ਜੀ, ਉਹਨਾਂ ਨੂੰ ਚੁਣਿਆ ਜਾਂਦਾ। ਔਰ ਉਸ ਦਿਨ ਅਸੀਂ ਜਦ ਵੀਹ ਦੇ ਵੀਹ ਲੋਕੀ ਕਾਉਂਸਲਰਸ ਇਕੱਠੇ ਸੀਗੇ, ਅਠਾਰਾਂ ਤਰੀਕ ਨੂੰ ਅਸੀਂ ਵੋਟ ਪਾਉਣ ਲਈ ਜਦ ਐਮਸੀ ਦੇ ਆਫਿਸ ਪਹੁੰਚਦੇ ਹਾਂ ਤੇ ਸਵੇਰੇ ਪਤਾ ਲੱਗਦਾ ਹੈ ਕਿ ਐਮਸੀ ਦੇ ਆਫਿਸ ਦੇ ਅੰਦਰ ਕੀ ਹੋਇਆ ਜੀ, ਅਨਿਲ ਮਸੀਹ ਜੀ ਜਿਹੜੇ ਪ੍ਰੈਸਾਈਡਿੰਗ ਆਫੀਸਰ ਸੀ, ਉਹ ਬਿਮਾਰ ਹੋ ਜਾਂਦੇ ਔਰ ਬਿਮਾਰੀ ਬਹੁਤ ਵੱਡੀ ਹੋ ਗਈ ਉਹਨਾਂ ਨੂੰ। ਇੱਕਦਮ ਪਤਾ ਲੱਗਿਆ ਵੀ ਬਿਮਾਰ ਹੋ ਗਏ, ਪਤਾ ਨਹੀਂ ਪਿੱਠ 'ਚ ਦਰਦ ਸੀਗਾ ਲੱਕੀ ਜੀ, ਬੈਕ ਏਕ ਸੀਗਾ, ਕਿਉਂਕਿ ਬਿਮਾਰੀ ਬਹੁਤ ਵੱਡੀ ਸੀ।
ਬੈਕ।
ਉਹ ਬਿਮਾਰੀ ਇਹ ਸੀਗੀ ਕਿ ਉਹਨਾਂ ਕੋਲ ਵੋਟਾਂ ਨਹੀਂ ਸੀਗੀਆਂ, ਇਹ ਬਿਮਾਰੀ ਸੀ। ਭਾਰਤੀ ਜਨਤਾ ਪਾਰਟੀ ਛੋਟੇ ਮੇਅਰ ਦੇ ਇਲੈਕਸ਼ਨ ਨੂੰ ਹਾਰਨ ਲਈ ਤਿਆਰ ਨਹੀਂ ਸੀ। ਜਿਸ ਹਿਸਾਬ ਦਾ ਕਤਲ ਉਹ ਕਰ ਰਹੀ ਸੀਗੀ, ਉਹ ਬਿਲਕੁਲ ਤਿਆਰ ਨਹੀਂ ਸੀ। ਤੇ ਦਸ ਤਰੀਕ, ਅਠਾਰਾਂ ਤਰੀਕ ਨੂੰ ਇਲੈਕਸ਼ਨ ਨੂੰ ਪੋਸਟਪੋਨ ਕਰ ਦਿੱਤਾ ਜਾਂਦਾ। ਐਡਮਿਨਿਸਟ੍ਰੇਸ਼ਨ ਉਹਨਾਂ ਨਾਲ ਮਿਲੀ ਸੀ, ਡਿਪਟੀ ਕਮਿਸ਼ਨਰ ਸਾਹਿਬ ਨੇ ਛੇ ਤਰੀਕ ਤਰੀਕ ਦਿੱਤੀ। ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਸਲਾਹ ਕੀਤੀ, ਅਸੀਂ ਹਾਈ ਕੋਰਟ ਗਏ ਔਰ ਹਾਈ ਕੋਰਟ ਦੇ ਅੰਦਰ ਅਸੀਂ ਰਿਕੁਐਸਟ ਕੀਤੀ ਜੀ ਇਲੈਕਸ਼ਨ ਜਲਦੀ ਕਰਾਏ ਜਾਣ, ਪਰ ਉਹਨਾਂ ਨੇ ਕਿਹਾ ਜੀ ਛੇ ਤਰੀਕ ਅਸੀਂ ਦੇਤੀ, ਪਰ ਬਾਰ-ਬਾਰ ਰਿਕੁਐਸਟ ਕਰਨ ਤੋਂ ਬਾਅਦ ਤੀਹ ਤਰੀਕ ਨੂੰ ਇਲੈਕਸ਼ਨ ਕਰਾਏ ਗਏ। ਔਰ ਤੀਹ ਤਰੀਕ ਨੂੰ ਜਦ ਇਲੈਕਸ਼ਨ ਕਰਾਏ ਗਏ ਤਦ ਭਾਰਤੀ ਜਨਤਾ ਪਾਰਟੀ ਦਾ ਫਾਰਮੂਲਾ ਨੰਬਰ ਦੋ, ਕਿਉਂ ਫਾਰਮੂਲਾ ਨੰਬਰ ਇੱਕ ਤੇ ਸੀ ਅਨਿਲ ਮਸੀਹ ਦੇ ਪਿੱਠ 'ਚ ਦਰਦ, ਫਾਰਮੂਲਾ ਨੰਬਰ ਦੋ ਸੀਗਾ ਕਿ ਅੱਠ ਵੋਟਾਂ ਇਨਵੈਲਿਡ ਕਰ ਦਿਓ, ਔਰ ਅੱਠ ਵੋਟਾਂ ਇਨਵੈਲਿਡ ਕਰਤੀਆਂ। ਇਹ ਸਾਰੇ ਕਾਉਂਸਲਰਸ ਉੱਥੇ ਚੀਖ ਰਹੇ ਹੈ, ਬੋਲ ਰਹੇ ਹੈ, ਪਰ ਕੀ ਦੇਖਿਆ ਕਿ ਤੁਸੀਂ ਸਾਰਿਆਂ ਨੇ ਵੀਡੀਓਜ਼ ਦੇਖੇ ਕਿ ਕਿਵੇਂ ਉਹ ਵੈਲ ਦੇ ਅੰਦਰ ਖੜੇ ਹੋ ਗਏ ਔਰ ਵੈਲ ਦੇ ਅੰਦਰ ਖੜੇ ਹੋ ਕੇ ਨਾਰੇ ਲਾਣੇ ਸ਼ੁਰੂ ਕਰਤੇ ਔਰ ਇਹ ਕਹਿਣਾ ਸ਼ੁਰੂ ਕਰਤਾ, ਕਿਉਂਕਿ ਮੈਨੂੰ ਯਾਦ ਹੈ ਅਸੀਂ ਵੀਡੀਓਜ਼ ਬਾਰ-ਬਾਰ ਦੇਖ ਰਹੇ ਸੀਗੇ, ਸਾਡਾ ਕਾਊਂਟਿੰਗ ਏਜੰਟ ਯੋਗੇਸ਼ ਢਿੰਗਰਾ ਜੀ ਤੇ ਕਾਂਗਰਸ ਦੇ ਗੁਰਬਖਸ਼ ਰਾਵਤ ਜੀ ਉੱਥੇ ਬਾਰ-ਬਾਰ ਅਪੀਲ ਕਰ ਰਹੇ ਸੀ। ਔਰ ਜੇ ਤੁਸੀਂ ਵੀਡੀਓਜ਼ ਦੇਖੋ, ਜਿਸ ਹਿਸਾਬ ਨਾਲ ਉਹਨਾਂ ਨੇ ਵੋਟਾਂ ਦੇ ਟਿਕ ਲਾਈ, ਕਲੀਅਰਲੀ ਕੈਮਰਿਆਂ 'ਚ ਕੈਦ ਹੋ ਗਈ, ਪਰ ਉਹ ਲੋਕ ਡਰਦੇ ਹੀ ਨਹੀਂ ਜੀ। ਔਰ ਉਸ ਤੋਂ ਬਾਅਦ ਸਾਰਾ ਕੰਮ ਕਰਨ ਤੋਂ ਬਾਅਦ ਇਹ ਕਹਿਤਾ ਕਿ ਬੈਲਟ ਪੇਪਰ ਜਿਹੜੇ ਨੇ ਉਹ ਇਹਨਾਂ ਨੇ ਪਾੜਤੇ ਜੀ, ਅੱਜ ਵੀ ਕਿਹਾ ਉਹਨਾਂ ਨੇ ਜਿਸ ਹਿਸਾਬ ਦੇ ਨਾਲ। ਔਰ ਜਦ ਉਹਨਾਂ ਨੇ ਦੇਖਿਆ ਕਿ ਇੰਨਾ ਰੋਲਾ ਪੈ ਗਿਆ ਔਰ ਅਸੀਂ ਮਿਲ ਕੇ ਸੁਪਰੀਮ ਕੋਰਟ ਚਲੇ ਗਏ, ਔਰ ਸੁਪਰੀਮ ਕੋਰਟ 'ਚ ਪੰਜ ਫਰਵਰੀ ਨੂੰ ਜਦ ਚੀਫ ਜਸਟਿਸ ਸਾਹਿਬ ਨੇ ਇਹੋ ਜਿਹੀ ਗੱਲ ਕਹੀ ਕਿ ਇਹਨਾਂ ਨੂੰ ਲੱਗਿਆ ਯਾਰ ਖਤਰਾ ਹੈ ਹੁਣ, ਔਰ ਖਤਰੇ ਦੇ ਅੰਦਰ ਉਹਨਾਂ ਨੇ ਪਲੈਨਿੰਗ ਕੀਤੀ ਕਿ ਹੁਣ ਆਪਣਾ ਫਾਰਮੂਲਾ ਨੰਬਰ ਤਿੰਨ ਅਪਣਾਈਏ। ਫਾਰਮੂਲਾ ਨੰਬਰ ਇੱਕ ਅਨਿਲ ਮਸੀਹ ਬਿਮਾਰ, ਫਾਰਮੂਲਾ ਨੰਬਰ ਦੋ invalid votes, formula number ਤਿੰਨ ਤਿੰਨ ਕੀ ਜੀ? Operation lotus. Operation lotus ਜਿਹਦੇ ਲਈ ਇਹ ਪੂਰੇ ਦੇਸ਼ 'ਚ ਜਾਣੇ ਜਾਂਦੇ ਆ ਕਿ ਕਾਉਂਸਲਰ ਚੱਕੋ, ਉਹਨਾਂ ਨੂੰ ਡਰਾਓ, ਧਮਕਾਓ, ਖਰੀਦੋ। ਔਰ ਉਸੇ ਫਾਰਮੂਲੇ ਦੇ ਅੰਦਰ ਇੱਕ ਵੀਡੀਓ ਕੈਦ ਹੋ ਗਈ ਉਹਨਾਂ ਦੀ ਹੋਰ, ਕਿਉਂਕਿ ਐਤਕੀ ਕੈਮਰੇ ਉਹਨਾਂ ਤੇ ਲੱਗੇ ਹੋਏ ਸੀਗੇ ਔਰ ਕਈ ਵੀਡੀਓ ਕੈਦ ਹੋਈਆਂ ਤੇ ਉਸ ਫਾਰਮੂਲੇ ਦੇ ਅੰਦਰ ਇੱਕ ਵੀਡੀਓ ਹੋਰ ਕੈਦ ਹੋ ਗਈ ਜਿਹਦੇ ਅੰਦਰ ਇਹਨਾਂ ਦੇ ਬਹੁਤ ਵੱਡੇ ਐਕਸ ਮੇਅਰ ਸਾਡੇ ਕਾਉਂਸਲਰ ਨੂੰ ਗੱਲ ਕਰ ਰਹੇ ਨੇ ਕਿ ਆਪ ਹਮਾਰੀ ਪਾਰਟੀ ਮੇਂ ਜੁਆਇਨ ਕਰ ਲਓ और हम आपको बहुत ऊपर तक ले जाएंगे, आपको क्या क्या दे सकते हैं जो आपके और काउंसलर्स को दिए उससे ज्यादा आपको देंगे। तो ਮੈਂ ਚਾਹਾਂਗਾ ਕਿ ਵੀਡੀਓ ਨੂੰ ਪਲੇ ਕੀਤਾ ਜਾਏ, ਜਿਹਦੇ ਅੰਦਰ ਵੀਡੀਓ ਨੂੰ ਪਲੇ ਕਰੋ ਜੀ। ਇੱਕ ਹੋਰ ਵੀਡੀਓ, ਕਿਉਂਕਿ ਕਈ ਵੀਡੀਓ ਦਾ ਟਾਈਮ ਚੱਲਿਆ ਇਸ 'ਚ, ਮੈਂ ਕਿਹਾ ਹੁਣ ਲਾਸਟ ਵੀਡੀਓ ਵੀ ਤੁਹਾਨੂੰ ਦਿਖਾ ਦਈਏ ਕਿ ਮੈਨੂੰ ਇਹਦੀ ਵੀਡੀਓ ਉਹ ਦਿਖਾਓ ਤੁਸੀਂ,
ਕਈ ਆਣੇ ਹਜੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੂੰ ਪਛਾਣੋ ਪਹਿਲਾਂ ਕੌਣ ਨੇ। ਆਸ਼ਾ ਜਸਵਾਲ,
है क्योंकि वो अ, सुबह हो जाएगी उनकी।
ਅੱਛਾ, ਠੀਕ ਹੈ ਜੀ।
ਇਹ ਦਮਨ ਜੀ ਨਾਲ ਗੱਲ ਕਰ ਰਹੇ ਨੇ ਜੀ, ਦਮਨ ਜੀ ਇੱਥੇ ਬੈਠੇ ਹੋਏ ਨੇ।
उनसे ऊपर ही रखेंगे, तो अगर आप अगर आप अभी यहाँ आ जाए तो मैं बात भी करवा देती हूँ वहाँ ना।
ਰੋਕਿਓ ਜੀ ਵੀਡੀਓ,
ਨਹੀਂ, ਪਤਾ ਕਿਆ ਹੈ ਜੀ,
ਰੋਕੋ ਜੀ ਇੱਕ ਮਿੰਟ।
ਉਹ ਕਹਿੰਦੇ ਜੀ, जिनको आगे लेके गए हैं उनसे ऊपर ही आपको देंगे, उनसे ऊपर ही आपको रखेंगे और उस हिसाब से ये वीडियो आपके आगे। अभी यहाँ पे पिक्चर खत्म नहीं हुई, शुरू हुई है। अगला वीडियो दिखाओ जी, अ- अगला वीडियो दिखाओ जिसके अंदर मैडम खुद दिख रही हैं। मैडम खुद दिखाओ जी उनको। ये मैडम है जी, यही मैडम है। हाँ, ये एक्स मेयर रहे हैं।
ਮੈਡਮ, ਮੋਬਾਈਲ ਪਿੱਛੇ ਕਰ ਲਓ ਥੋੜਾ ਜਿਹਾ ਪਲੀਜ਼।
ਹਾਂ, ਅੱਜ ਵੀ ਮਲਹੋਤਰਾ ਜੀ ਦਾ ਮੇਰੇ ਪਾਪਾ ਨੂੰ ਫੋਨ ਆਇਆ ਵੀ ਚੱਲ ਕੋਈ ਬਾਹਰ।
ਹਾਂਜੀ।
ये वीडियो हम आप लोगों को दे देंगे, आप आराम से दिखाओ इसको। और इसके अंदर वो कह रही है कि मेरा जो बेटा है वो दिल्ली गया हुआ है और सारा केस वो देख रहा है
ਮੇਰੀ ਮੇਰੀ ਜੇ ਗੱਲ ਹੈ, ਤੁਹਾਡੀ ਮੰਮੀ ਕਰਕੇ ਤੁਹਾਡੀ ਮੰਮੀ ਕਰਕੇ, ਨਹੀਂ ਤਾਂ ਨਹੀਂ ਹੈਗੀ ਗੱਲ, ਖਤਮ। ਆਪਾਂ ਨਹੀਂ ਆਵਾਂਗੇ ਤੁਹਾਨੂੰ। ਮੇਰੇ ਭਾਜੀ ਮੰਮੀ ਦਾ ਪਿਆਰ ਹੈ ਭਾਜੀ।
ਔਰ ਦਮਨ ਨਾਲ ਉਹ ਕਲੀਅਰਲੀ ਗੱਲਬਾਤ ਕਰ ਰਿਹਾ ਵੀ ਤੂੰ ਸਾਡੀ ਪਾਰਟੀ ਚ ਆ ਜਾ।
ਚਲੋ।
ਇਹ ਵੀਡੀਓ ਇੱਕੀ ਸੈਕਟਰ ਦੀ ਹੈ, ਉਹਨਾਂ ਦੇ ਘਰ ਦੀ, ਇੱਕ ਸੌ ਦਸ ਨੰਬਰ ਘਰ ਹੈ।
ਇੱਕ ਸੌ ਦਸ ਨੰਬਰ ਘਰ।
ਪਹਿਲਾਂ ਇਹਨਾਂ ਨੂੰ ਫੋਨ ਕਰਿਆ ਜਾਂਦਾ ਹੈ, ਫੋਨ ਕਰਕੇ ਇਹਨਾਂ ਨੂੰ ਬੁਲਾਇਆ ਜਾਂਦਾ ਹੈ ਔਰ ਐਦਾਂ ਆਪਰੇਸ਼ਨ ਲੋਟਸ ਚਲਾਇਆ ਜਾਂਦਾ ਹੈ। ਇਹਦੇ ਦੋ ਵਰਜਨ ਨੇ, ਇਹ ਦੋਨੋਂ ਵੀਡੀਓ ਦਿਖਾਵਾਂਗੇ। ਇਸ ਤੋਂ ਬਾਅਦ ਇਹਨਾਂ ਦਾ ਬੇਟਾ ਫੋਨ ਕਰਦਾ ਹੈ ਔਰ ਬੇਟਾ ਕਹਿੰਦਾ ਜੀ ਆਪਕੋ ਬੜੇ ਸੀਨੀਅਰ ਲੀਡਰ ਸੇ। ਇਹਨਾਂ ਨੇ ਕਿਹਾ ਜੀ ਲੀਡਰ ਦਾ ਨਾਮ ਦੱਸੋ। ਉਹ ਕਹਿੰਦੇ ਹਮਾਰੇ ਨੈਸ਼ਨਲ ਲੀਡਰ ਹੈ। ਮਤਲਬ ਇਹ ਨਹੀਂ ਵੀ ਚੰਡੀਗੜ੍ਹ ਦੇ ਲੀਡਰ ਕਰਦੇ ਇਹਨਾਂ ਦੇ ਹੇਰਾਫੇਰੀ, ਨੈਸ਼ਨਲ ਲੀਡਰ ਹੇਰਾਫੇਰੀ ਕਰਦੇ ਆ। ਦਿੱਲੀ 'ਚ ਬੈਠ ਕੇ ਇਹਨਾਂ ਨੂੰ ਬਾਰ-ਬਾਰ ਕਹਿ ਰਹੇ ਦਿੱਲੀ ਆ ਜਾਓ, ਦਿੱਲੀ ਆ ਜਾਓ, ਆਪਕੋ ਕੀਮਤ ਦੀ ਜਾਏਗੀ। ਔਰ ਇਹੋ ਜਿਹੀ ਗੱਲਾਂ ਇਹ ਕਰਦੇ ਪਏ ਨੇ ਜਿਹੜੇ ਕਿ ਵੀਡੀਓ ਦੇ ਅੰਦਰ ਰਿਕਾਰਡ ਹੋ ਗਈ, ਜਿਹੜੇ ਵੀਡੀਓ ਵੀ ਅੱਜ ਅਸੀਂ ਤੁਹਾਡੇ ਨਾਲ ਸਾਂਝਾ ਕਰ ਲਏ। ਔਰ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਤੁਸੀਂ ਦੇਖਿਆ ਤੇ ਤੁਹਾਨੂੰ ਤਿੰਨ ਫਾਰਮੂਲੇ ਦੱਸੇ। ਫਾਰਮੂਲਾ ਨੰਬਰ ਏ, ਅਨਿਲ ਮਸੀਹ ਬਿਮਾਰ। ਫਾਰਮੂਲਾ ਨੰਬਰ ਦੋ, ਵੋਟਾਂ ਇਨਵੈਲਿਡ ਪ੍ਰੀਸਾਈਡਿੰਗ ਆਫੀਸਰ, ਔਰ formula number three, sale and purchase, ਜਿਹਨੂੰ ਕਹਿੰਦੇ ਹਾਰਸ ਟ੍ਰੇਡਿੰਗ। ਇਹ ਤਿੰਨੋਂ ਫਾਰਮੂਲਾ ਇਹਨਾਂ ਨੇ ਕੀਤੇ ਔਰ ਇਸ ਹਿਸਾਬ ਨਾਲ ਇਹ ਪੂਰੇ ਦੇਸ਼ 'ਚ ਕਰਦੇ। ਪਰ ਚੰਡੀਗੜ੍ਹ ਪੜ੍ਹੇ ਲਿਖਿਆ ਦਾ ਸ਼ਹਿਰ ਹੈ, ਸਾਰੇ ਲੋਕ ਇੱਥੇ ਪੜ੍ਹੇ ਲਿਖੇ ਨੇ ਔਰ ਸਾਰਿਆਂ ਨੇ ਦੇਖਿਆ ਕੈਮਰੇ 'ਚ ਕਿਸ ਹਿਸਾਬ ਨਾਲ ਹੋਇਆ। ਹੁਣ ਮੈਂ ਰਿਕੁਐਸਟ ਕਰਾਂਗਾ ਕਿ ਅੱਗੇ ਦਾ ਜਿਹੜਾ ਸਿਸਟਮ ਹੈ, ਜੋ ਉਸ ਤੋਂ ਬਾਅਦ ਸੁਪਰੀਮ ਕੋਰਟ 'ਚ ਲੜਾਈ ਹੋਈ, ਸਾਡੇ ਵੀਰ ਇਸ ਤੋਂ ਬਾਅਦ ਆਪਾਂ ਕੁਐਸਚਨਸ ਕਰ ਲੈਂਦੇ ਹਾਂ। ਸਾਡੇ ਵੀਰ ਦੱਸਣਗੇ ਕਿ ਕਿਸ ਹਿਸਾਬ ਨਾਲ ਸੁਪਰੀਮ ਕੋਰਟ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਸਾਂਝੇ ਕੈਂਡੀਡੇਟ ਜਿੱਤੇ ਨੇ। ਲੱਕੀ ਭਾਜੀ, ਤੁਸੀਂ ਪਲੀਜ਼ ਕਰੋ।
ਸਾਥੀਓ, ਪਹਿਲਾਂ ਤਾਂ ਤੁਹਾਡਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਅੱਜ ਇਸ ਸ਼ਾਰਟ ਨੋਟਿਸ ਤੇ ਤੁਸੀਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹੋ ਔਰ ਪਿਛਲੇ ਲਗਭਗ ਇੱਕ ਮਹੀਨੇ ਤੋਂ ਸੱਚ ਦੀ ਲੜਾਈ ਸਾਡਾ ਅਲਾਈਅੰਸ ਜਿਹੜਾ ਇੰਡੀਆ ਅਲਾਈਅੰਸ ਹੈ, ਜਿਸ 'ਚ ਕਾਂਗਰਸ ਔਰ ਆਮ ਆਦਮੀ ਪਾਰਟੀ ਹੈ, ਇਹ ਲੜ ਰਹੇ ਹੈ ਔਰ ਸੜਕਾਂ ਤੇ ਵੀ ਅਸੀਂ ਪ੍ਰਦਰਸ਼ਨ ਕੀਤਾ ਕਿਉਂਕਿ ਸਾਡੀ ਸੰਖਿਆ ਵੀਹ ਸੀਗੀ।
ਸਾਡਾ ਗਠਬੰਧਨ ਹੋਇਆ ਸੀਗਾ ਔਰ ਅਸੀਂ ਚਾਹੁੰਦੇ ਸੀ ਕਿ ਗਠਬੰਧਨ ਦਾ ਮੇਅਰ ਬਣੇ। ਜਿਹੜਾ ਬੀਜੇਪੀ ਅੱਠ ਸਾਲਾਂ ਤੋਂ ਚੰਡੀਗੜ੍ਹ ਦੇ ਵਿੱਚ ਰਾਜ ਕਰ ਰਹੀ ਹੈ ਔਰ ਚੰਡੀਗੜ੍ਹ ਦੀ ਰੈਂਕਿੰਗ ਲਗਾਤਾਰ ਗਿਰ ਰਹੀ ਹੈ, ਲੋਕ ਦੁਖੀ ਨੇ, ਲੋਕ ਪਰੇਸ਼ਾਨ ਨੇ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਇਸ ਸੋਚ ਨੂੰ ਲੈ ਕੇ ਅਸੀਂ ਚੰਡੀਗੜ੍ਹ ਦੇ ਵਿੱਚ ਗਠਬੰਧਨ ਕੀਤਾ ਸੀ। ਗਠਬੰਧਨ ਸਾਡਾ ਨੈਸ਼ਨਲ ਲੈਵਲ ਤੇ ਵੀ ਹੈ, ਪਰ ਇੱਥੇ ਸਾਡਾ ਗਠਬੰਧਨ ਇਹ ਸੀਗਾ ਕਿ ਮੇਅਰ, ਜਿਵੇਂ ਤੁਹਾਨੂੰ ਸਨੀ ਜੀ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦਾ ਹੋਏਗਾ, senior deputy mayor, deputy mayor Congress ਦੇ ਹੋਣਗੇ। ਉਸ ਲੜਾਈ ਨੂੰ ਲੜਦੇ ਲੜਦੇ ਕੀ ਕੀ ਫੇਜ਼ਸ ਹੋਏ, ਤੁਹਾਡੇ ਸਾਹਮਣੇ ਹੈ। ਪਰ ਅੱਜ ਅਸੀਂ ਸੁਪਰੀਮ ਕੋਰਟ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਕਿ सच्चाई की जीत होती है, truth ultimately prevails, ਸਤਿਮੇਵ ਜਯਤੇ, truth triumphs, but ਅੱਜ ਉਹ ਪ੍ਰੂਵ ਹੋ ਗਿਆ। ਸੁਪਰੀਮ ਕੋਰਟ ਨੇ ਇੱਕ ਇਤਿਹਾਸਿਕ ਫੈਸਲਾ ਚੰਡੀਗੜ੍ਹ ਦੇ ਇਤਿਹਾਸ ਵਿੱਚ ਕੀਤਾ ਹੈ। ਐਡਾ ਵੱਡਾ ਅੱਜ ਤੱਕ ਚੰਡੀਗੜ੍ਹ ਦਾ ਕੋਈ ਮਾਮਲਾ ਨਹੀਂ ਹੋਇਆ ਜਿਹੜਾ ਇੱਕ ਮਹੀਨੇ ਲਗਾਤਾਰ ਇੰਟਰਨੈਸ਼ਨਲ ਪ੍ਰੈਸ ਦੀ ਸੁਰਖੀਆਂ ਬਣਿਆ ਹੋਏ। ਇੰਟਰਨੈਸ਼ਨਲ ਲੈਵਲ ਤੇ ਲੋਕ ਵਾਚ ਕਰ ਰਹੇ ਸੀਗੇ, ਕੈਨੇਡਾ, ਅਮਰੀਕਾ, ਯੂਰਪ, ਸਭ ਜਗ੍ਹਾ ਤੋਂ ਸਾਨੂੰ ਫੋਨ ਆ ਰਹੇ ਸੀ ਵੀ ਇਹ ਚੰਡੀਗੜ੍ਹ ਦੇ ਵਿੱਚ ਕੀ ਹੋ ਰਿਹਾ। ਜੋ ਵਰਡ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਇਸਤੇਮਾਲ ਕੀਤੇ ਕਿ it's murder of democracy, ਲੋਕਤੰਤਰ ਦੀ ਹੱਤਿਆ ਹੋਈ ਹੈ, ਉਸ ਤੋਂ ਵੱਧ ਕੇ ਉਹ ਜਿਹੇ ਸਖਤ ਵਰਡ, ਸਖਤ ਟਿੱਪਣੀਆਂ ਲੋਕ ਕਹਿ ਰਹੇ ਸੀਗੇ ਕਿ ਇਸ ਦਾ ਮਤਲਬ ਤਾਂ ਹਿੰਦੁਸਤਾਨ ਦੇ ਵਿੱਚ ਹੁਣ ਕੋਈ ਇਲੈਕਸ਼ਨ ਹੀ ਨਹੀਂ ਹੋਣਗੇ। ਪਰ ਜਿਵੇਂ ਕਹਿੰਦੇ ਆ ਨਾ ਕਿ ਸੱਚਾਈ ਦੀ ਅਲਟੀਮੇਟਲੀ ਜਿੱਤ ਹੁੰਦੀ ਹੈ, ਅੱਜ ਸੱਚਾਈ ਦੀ ਜਿੱਤ ਹੋਈ ਹੈ। ਸੁਪਰੀਮ ਕੋਰਟ ਨੇ ਜੋ ਹਿਸਟੋਰਿਕ ਡਿਸੀਜਨ ਦਿੱਤਾ, ਉਹ ਕਾਬਿਲੇ ਤਾਰੀਫ ਹੈ। ਜਸਟਿਸ ਡੀ ਵਾਈ ਚੰਦਰਚੂੜ ਤੇ ਉਹਨਾਂ ਦੇ ਦੋਨੋਂ ਫੈਲੋ ਜੱਜਸ ਜਿਹੜੇ ਅੱਜ ਤਿੰਨ ਮੈਂਬਰ ਬੈਂਚ ਸੀ, ਅਸੀਂ ਇੰਡੀਆ ਅਲਾਇੰਸ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸੱਚ ਦੀ ਰਾਖੀ ਕੀਤੀ। ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸੱਚਾਈ ਨੂੰ ਹਾਰਨ ਨਹੀਂ ਦਿੱਤਾ। ਅੱਜ ਲੋਕੀ ਸੁਪਰੀਮ ਕੋਰਟ ਵੱਲ ਟਕਟਕੀ ਲਗਾ ਕੇ ਦੇਖ ਰਹੇ ਸੀ, ਨਾ ਸਿਰਫ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੇ, ਬਲਕਿ ਖਾਸ ਤੌਰ ਤੇ ਚੰਡੀਗੜ੍ਹ ਦੇ ਲੋਕ, ਪੰਜਾਬ ਦੇ ਲੋਕ ਦੇਖ ਰਹੇ ਸੀਗੇ ਕਿ ਕੀ ਫੈਸਲਾ ਸੁਪਰੀਮ ਕੋਰਟ ਕਰੇਗਾ। ਔਰ ਸੁਪਰੀਮ ਕੋਰਟ ਨੇ, ਮੈਂ ਧੰਨਵਾਦ ਕਰਦਾ, ਬਹੁਤ ਤਰੀਕੇ ਨਾਲ, ਬਹੁਤ ਪਿਆਰ ਦੇ ਨਾਲ ਕੱਲ ਮਸੀਹ ਸਾਹਿਬ ਨੂੰ ਬੁਲਾਇਆ, ਬੜੇ ਤਰੀਕੇ ਨਾਲ ਉਹਨਾਂ ਨੂੰ ਸਵਾਲ ਪੁੱਛੇ। ਉਹਨਾਂ ਨੂੰ ਕਿਹਾ ਕਿ ਤੁਸੀਂ ਅੱਜ ਸੁਪਰੀਮ ਕੋਰਟ 'ਚ ਖੜੇ ਹੋ, you are on oath, ਸੋਚ ਸਮਝ ਕੇ ਬੋਲਣਾ, ਸੱਚ ਬੋਲਣਾ, ਨਹੀਂ ਤਾਂ you will be prosecuted. ਫਿਰ ਪੁੱਛਿਆ ਕਿ ਤੁਸੀਂ ਟਿਕ ਲਾਏ ਸੀ? ਕਹਿੰਦਾ ਹਾਂਜੀ ਲਾਏ ਸੀ। ਕਿੰਨੀ ਵੋਟਾਂ ਦੇ ਲਾਏ ਸੀ? ਅੱਠ ਵੋਟਾਂ ਦੇ ਲਾਏ ਸੀ। ਕਿਸ ਕਪੈਸਿਟੀ 'ਚ ਲਾਏ ਸੀ, ਕਿਸ ਲਾਅ ਦੇ ਅੰਡਰ ਆਏ ਸੀ, ਕਿਸ ਰੂਲ ਦੇ ਅੰਡਰ ਆਏ ਸੀਗੇ? ਉਹ ਭਾਈ ਸਾਹਿਬ ਕੋਈ ਜਵਾਬ ਨਹੀਂ ਦੇ ਸਕੇ। ਫਿਰ ਉਹਨਾਂ ਨੇ ਫੌਰੀ ਤੌਰ ਤੇ ਇੱਕ ਦਿਨ ਦਾ ਟਾਈਮ ਲਿਆ, ਕਿਉਂਕਿ ਉਹਨਾਂ ਨੇ ਦੇਖ ਲਿਆ ਸੀਗਾ ਪਹਿਲੇ ਚੌਦਾਂ ਦਿਨ ਦਾ ਟਾਈਮ ਲਿੱਤਾ ਤਾਂ ਕੀ ਇਹਨਾਂ ਨੇ ਆਪਰੇਸ਼ਨ ਲੋਟਸ ਕੀਤਾ ਚੰਡੀਗੜ੍ਹ ਦੇ ਵਿੱਚ, ਕਿਸ ਤਰੀਕੇ ਮੈਜੋਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਔਰ ਉਸ ਕੋਸ਼ਿਸ਼ 'ਚ ਥੋੜਾ ਬਹੁਤਾ ਕਾਮਯਾਬੀ ਹੋਏ। ਵੱਡੇ ਵੱਡੇ ਸੂਬਿਆਂ 'ਚ ਸਰਕਾਰਾਂ ਗੇਰ ਦਿੰਦੇ ਆ, ਐਮਐਲਏਆਂ ਨੂੰ ਇੱਧਰ ਉੱਧਰ ਕਰ ਦਿੰਦੇ ਨੇ, ਪਰ ਮੈਂ ਧੰਨਵਾਦੀ ਹਾਂ ਕਿ ਸਾਡੇ ਅਲਾਇੰਸ ਨੇ ਤੀਹ ਤਰੀਕ ਤੱਕ ਜਦ ਲੜਾਈ ਲੜੀ, ਆਪਣੇ ਬੰਦਿਆਂ ਨੂੰ ਸਾਰਿਆਂ ਨੂੰ, ਉਹਨਾਂ ਨੂੰ ਉਹਨਾਂ ਦੇ ਕਿਸੇ ਉਸ 'ਚ ਪ੍ਰਲੋਭਨ 'ਚ ਨਹੀਂ ਆਏ, ਕਿਸੇ ਲਾਲਚ 'ਚ ਨਹੀਂ ਆਏ, ਕਿਸੇ ਕਿਸੇ ਚੀਜ਼ 'ਚ ਨਹੀਂ ਆਏ। ਤੀਹ ਤਰੀਕ ਨੂੰ ਜਿਹੜਾ ਇਲੈਕਸ਼ਨ ਹੋਇਆ, ਵੋਟਾਂ ਸਰੇਆਮ ਵੀਹ ਇੱਕ ਪਾਸੇ ਸੀਗੀਆਂ ਤੇ ਪੰਦਰਾਂ ਇੱਕ ਪਾਸੇ ਸੀ, ਸੋਲ੍ਹਵੀਂ ਖਰਾਬ ਸੀ, ਪਰ ਚਲੋ ਮੈਂ ਸੋਲਾਂ ਵੀ ਗਿਣ ਲੈਂਦਾ ਉਹਨਾਂ ਦੀ, ਫਿਰ ਵੀ ਅਸੀਂ ਚਾਰ ਵੋਟਾਂ ਤੋਂ ਜਿੱਤਦੇ ਸੀਗੇ।
ਸੁਪਰੀਮ ਕੋਰਟ ਨੇ ਉਸੇ ਦਿਨ ਨੂੰ ਬੇਸਿਸ ਲੈ ਕੇ ਤੀਹ ਤਰੀਕ ਦਾ ਜਸਟਿਸ ਕੀਤਾ। ਸਾਨੂੰ ਉਮੀਦ ਇਹ ਸੀ ਕਿ ਤੀਹ ਤਰੀਕ ਦਾ ਨਿਆਂ ਕੌਣ ਕਰੇਗਾ, ਕੌਣ? ਇਹ ਤਾਂ ਚਾਹੁੰਦੇ ਸੀ ਕਿ ਹੁਣ ਦੁਬਾਰਾ ਇਲੈਕਸ਼ਨ ਕਰਾ ਲਓ ਦੁਬਾਰਾ, ਕਿਉਂਕਿ ਇਹ ਮੈਜੋਰਟੀ ਤੋੜਨ ਦੇ ਵਿੱਚ ਕਾਮਯਾਬ ਹੋ ਗਏ ਸੀ। ਪਰ ਸੁਪਰੀਮ ਕੋਰਟ ਨੇ ਦੇਖਿਆ ਕਿ ਜਿਸ ਦਿਨ ਇਲੈਕਸ਼ਨ ਹੋਣਾ ਸੀਗਾ, ਉਹ ਐਕਚੁਅਲ ਤਰੀਕ ਤਾਂ ਅਠਾਰਾਂ ਸੀ, ਜਿਹਨੂੰ ਪੋਸਟਪੋਨ ਕਰਕੇ ਛੇ ਕੀਤਾ ਗਿਆ, ਜਿਹਨੂੰ ਹਾਈ ਕੋਰਟ ਦੇ ਇੰਟਰਵੈਂਸ਼ਨ ਨਾਲ ਅਸੀਂ ਤੀਹ ਕਰਾਇਆ। ਉਸ ਦਿਨ ਸਥਿਤੀ ਕੀ ਸੀ? ਉਸ ਦਿਨ ਸਥਿਤੀ ਇਹ ਸੀ ਕਿ ਇੱਕ ਪਾਸੇ ਵੀਹ ਵੋਟਾਂ ਸੀ ਔਰ ਇੱਕ ਪਾਸੇ ਸੋਲਾਂ ਵੋਟਾਂ ਸੀਗੀਆਂ ਔਰ ਜਿੱਤ ਸ਼ਰੇਆਮ ਇੰਡੀਆ ਅਲਾਈਅੰਸ ਦੀ ਸੀਗੀ। ਔਰ ਸੁਪਰੀਮ ਕੋਰਟ ਨੇ ਅੱਜ ਉਸ ਤੇ ਮੋਹਰ ਲਾਤੀ ਔਰ ਅਨਿਲ ਮਸੀਹ ਨੂੰ ਵੀ ਤਿੰਨ ਹਫ਼ਤੇ ਦਾ ਨੋਟਿਸ ਦਿੱਤਾ ਔਰ ਉਹਨੂੰ ਜਵਾਬ ਦੇਣ ਵਾਸਤੇ ਕਿਹਾ। ਇਹ ਬਿਲਕੁਲ ਠੀਕ ਕੀਤਾ ਸੁਪਰੀਮ ਕੋਰਟ ਨੇ, ਤਾਂ ਕਿ ਦੁਬਾਰਾ ਜ਼ਿੰਦਗੀ ਦੇ ਵਿੱਚ ਕੋਈ ਐਸੀ ਓਛੀ ਗਿਰੀ ਹੋਈ ਹਰਕਤ ਕਰਨ ਦੀ ਕੋਸ਼ਿਸ਼ ਦੁਬਾਰਾ ਨਾ ਕਰੇ, ਦੁਬਾਰਾ ਲੋਕਤੰਤਰ ਦੇ ਵਿੱਚ ਦੀ ਹੱਤਿਆ ਕਰਨ ਦੀ ਕੋਸ਼ਿਸ਼ ਨਾ ਕਰੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਵੋਟਾਂ ਨੂੰ ਖਰਾਬ ਕਰਨ ਦਾ ਕੰਮ ਨਾ ਕਰੇ। ਇਸ ਚੀਜ਼ ਤੋਂ ਸਬਕ ਉਹ ਸਾਰੇ ਲੈਣ। ਤਾਂ ਮੈਂ ਅੱਜ ਤੁਹਾਡੇ ਸਾਹਮਣੇ ਸਾਡੇ ਕੁਲਦੀਪ ਟੀਟਾ ਜੀ, ਜਿਹੜੇ ਚੰਡੀਗੜ੍ਹ ਦੇ ਨਵੇਂ ਮੇਅਰ ਬਣੇ ਨੇ, ਇੱਕ ਗਰੀਬ ਪਰਿਵਾਰ ਤੋਂ ਆਉਂਦੇ ਨੇ, ਬਾਲਮੀਕੀ ਸਮਾਜ ਤੋਂ ਆਉਂਦੇ ਨੇ, ਦਲਿਤ ਸਮਾਜ ਤੋਂ ਆਉਂਦੇ ਨੇ, ਛੋਟੇ ਘਰ ਤੋਂ ਆਉਂਦੇ ਨੇ ਔਰ ਡੱਡੂ ਮਾਜਰੇ ਵਰਗੀ ਜਗ੍ਹਾ ਜਿਹਨੂੰ ਬਹੁਤ ਲੋੜ ਸੀਗੀ ਇੱਕ ਮੇਅਰ ਉੱਥੋਂ ਬਣੇ। ਅੱਜ ਇਹਨਾਂ ਨੂੰ ਇੰਡੀਆ ਅਲਾਈਅੰਸ ਵੱਲੋਂ, ਦੋਨੋਂ ਪਾਰਟੀਆਂ ਵੱਲੋਂ ਵਧਾਈ ਦਿੰਦਾ ਕਿ ਗਰੀਬ ਦਾ ਬੱਚਾ ਅੱਜ ਬਣਿਆ ਔਰ ਇਹਦੀ ਲੜਾਈ ਸਾਰੀ ਦੋਨੋਂ ਪਾਰਟੀਆਂ ਨੇ ਡਟ ਕੇ ਲੜੀ ਹੈ। ਨਾ ਇਹ ਪਿੱਛੇ ਸੀ, ਨਾ ਅਸੀਂ ਪਿੱਛੇ ਸੀਗੇ। ਔਰ ਜਾਣਦੇ ਹਾਂ ਸੰਨੀ ਜੀ ਔਰ ਜਾਣਦੇ ਹਾਂ ਸਾਡੀ ਸਾਰੀ ਪਾਰਟੀ ਔਰ ਇਹਨਾਂ ਦੀ ਪਾਰਟੀ ਕਿ ਕਿਸ ਤਰੀਕੇ ਨਾਲ ਇਸ ਬੰਦੇ ਦੀ ਅੱਖਾਂ 'ਚ ਉਸ ਦਿਨ ਅਥਰੂ ਸੀਗੇ। ਇਹ ਕੁਝ ਕਰ ਨਹੀਂ ਸਕਦਾ ਸੀ, ਬੇਬਸ ਸੀ, ਪਰ ਅੱਜ ਸੁਪਰੀਮ ਕੋਰਟ ਨੇ ਇਹਦੀ ਅੱਖਾਂ 'ਚ ਅਥਰੂ ਪੂੰਝਣ ਦਾ ਕੰਮ ਕੀਤਾ। ਔਰ ਪ੍ਰੈਸ ਨੂੰ ਵੀ ਮੈਂ ਵਧਾਈ ਦਿੰਦਾ ਕਿ ਤੁਸੀਂ ਜਾਗਰੂਕ ਹੋ ਕੇ ਪੂਰੀ ਲੜਾਈ ਦੇ ਵਿੱਚ ਬਿਨਾਂ ਬਾਇਸ ਦੇ ਸੱਚਾਈ ਨੂੰ ਬਿਆਨ ਕੀਤਾ। ਕੋਈ ਐਸਾ ਮੀਡੀਆ ਮੈਂ ਨਹੀਂ ਦੇਖਿਆ ਸੈਕਸ਼ਨ ਜਿੰਨੇ ਸਾਡੀ ਸਪੋਰਟ ਨਾ ਕੀਤੀ ਹੋਏ। ਸਾਡੀ ਸਪੋਰਟ ਮੀਨਸ ਸੱਚਾਈ ਦੀ ਸਪੋਰਟ। ਮੈਨੂੰ ਕਿਸੇ ਪੱਤਰਕਾਰ ਨੇ ਅੱਜ ਪੁੱਛਿਆ ਸੀ ਕਿ ਇੰਡੀਆ ਅਲਾਈਅੰਸ ਦੀ ਫੇਵਰ ਕੀਤੀ ਸੁਪਰੀਮ ਕੋਰਟ ਨੇ ਅੱਜ। ਮੈਂ ਕਿਹਾ ਇੰਡੀਆ ਅਲਾਈਅੰਸ ਦੀ ਫੇਵਰ ਨਹੀਂ ਕੀਤੀ, ਸੱਚ ਦੀ ਫੇਵਰ ਕੀਤੀ, ਜਸਟਿਸ ਦੀ ਫੇਵਰ ਕੀਤੀ, ਨਿਆਂ ਦੀ ਫੇਵਰ ਕੀਤੀ ਔਰ ਉਹ ਅੱਜ ਨਿਆਂ ਇਸ ਸ਼ਕਲ 'ਚ ਤੁਹਾਡੇ ਸਾਹਮਣੇ ਆਇਆ। ਅਸੀਂ ਸਾਰੇ ਧੰਨਵਾਦੀ ਹਾਂ ਤੁਹਾਡਾ ਮੀਡੀਆ ਦਾ। ਔਰ ਮੈਂ ਸਾਰੇ ਸਾਥੀਆਂ ਨੂੰ ਵੀ ਕਹਾਂਗਾ, ਜਿੰਨੇ ਸਾਡੇ ਕਾਉਂਸਲਰਸ ਨੇ, ਚਾਹੇ ਕਾਂਗਰਸ ਪਾਰਟੀ ਨੇ, ਚਾਹੇ ਆਪ ਪਾਰਟੀ ਦੇ ਨੇ, ਲੀਡਰਸ ਨੇ, ਤੁਸੀਂ ਵੀ ਬਿਲਕੁਲ ਚਾਹੇ ਸੋਸ਼ਲ ਮੀਡੀਆ ਤੇ ਚਾਹੇ ਸੜਕ ਤੇ, ਸਭ ਨੇ ਇਸ ਲੜਾਈ ਨੂੰ ਲੜਿਆ ਔਰ ਅੰਤ ਦੇ ਵਿੱਚ ਅਸੀਂ ਕਾਮਯਾਬ ਹੋਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।